ਉਹ ਖੂਬਸੂਰਤ ਪਾਕਿਸਤਾਨੀ ਅਦਾਕਾਰਾ ਜਿਸਨੇ ਬਾਲੀਵੁੱਡ ਦੇ ਵਿੱਚ ਆਪਣੀ ਪਛਾਣ ਬਣਾਈ, ਮਾਵਰਾ ਹੋਕੇਨ ਹੁਣ ਵਿਆਹੀ ਗਈ ਹੈ। ਤਾਂ ਹਾਂ, ਸਨਮ ਤੇਰੀ ਕਸਮ ਫੇਮ ਮਾਵਰਾ ਹੋਕੇਨ ਆਪਣੇ ਲੌਂਗ ਟਰਮ ਬॉयਫ੍ਰੈਂਡ ਆਮਿਰ ਗਿਲਾਨੀ ਦੇ ਨਾਲ ਪ੍ਰਾਈਵੇਟ ਸੈਰੇਮਨੀ ਦੇ ਵਿੱਚ ਉਹਨਾਂ ਨੇ ਨਿਕਾਹ ਕਰ ਲਿਆ। ਪਰ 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 ਵਿਆਹ ਤੋਂ ਬਾਅਦ ਜਿਵੇਂ ਹੀ ਮਾਵਰਾ ਨੇ ਆਪਣੀਆਂ ਰੋਮਾਂਟਿਕ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤੀਆਂ ਤਾਂ ਫੈਨਸ ਨੂੰ ਸਰਪ੍ਰਾਈਜ਼ ਸ਼ੌਕ ਲੱਗਾ। ਤਸਵੀਰਾਂ ਦੇ ਵਿੱਚ ਮਾਵਰਾ ਆਪਣੇ ਬॉयਫ੍ਰੈਂਡ ਦੇ ਨਾਲ ਖੂਬਸੂਰਤ ਪੋਜ਼ ਕਰਦੀ ਨਜ਼ਰ ਆ ਰਹੀ। ਆਮਿਰ ਗਿਲਾਨੀ ਵੀ ਬਿਲਕੁਲ ਰਾਇਲ ਲੱਗ ਰਹੇ ਸੀ। ਦੱਸਦੇ ਕਿ ਲਾਹੌਰ ਦਾ ਇਤਿਹਾਸਿਕ ਕਿਲਾ ਸ਼ਾਹੀ ਮਹਿਲ ਵਰਗਾ ਮਾਹੌਲ ਅਤੇ ਵਿਚਕਾਰ ਲਾੜਾ ਲਾੜੀ ਮਾਵਰਾ ਅਤੇ ਆਮਿਰ, ਇੱਕ ਖੂਬਸੂਰਤ ਫੈਰੀ ਟੇਲ ਵੈਡਿੰਗ ਸੀ। ਉਹਨਾਂ ਨੇ ਆਪਣੇ ਵਿਆਹ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰੀ, ਕੈਪਸ਼ਨ ਵੀ ਲਿਖਿਆ, ਇਸ ਉਥਲ-ਪੁਥਲ ਦੇ ਵਿਚਕਾਰ ਮੈਂ ਤੁਹਾਨੂੰ ਪਾ ਲਿਆ, ਬਿਸਮਿੱਲਾ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਖਾਸ ਹੈਸ਼ਟੈਗ ਵੀ ਦਿੱਤਾ, ਮਾਵਰਾ ਅਮੀਰ ਹੋ ਗਈ ਹੈ। ਇਹ ਕੈਪਸ਼ਨ ਉਹਨਾਂ ਦੇ ਫੈਨਸ ਦਾ ਦਿਲ ਜਿੱਤ ਗਿਆ। ਪਰ ਸਭ ਤੋਂ ਦਿਲਚਸਪ ਗੱਲ ਇਹ ਸੀ ਕਿ ਮਹਿੰਦਰ ਸਿੰਘ ਧੋਨੀ ਦੀ ਪਤਨੀ ਸਾਕਸ਼ੀ ਧੋਨੀ ਨੇ ਵੀ ਮਾਵਰਾ ਦੀ ਪੋਸਟ ਤੇ ਕਮੈਂਟ ਕੀਤਾ ਅਤੇ ਉਹਨਾਂ ਨੂੰ ਵਿਆਹ ਦੀ ਵਧਾਈ ਦਿੱਤੀ ਹੈ। ਇਸ ਦੇ ਨਾਲ ਹੀ ਕਾਫੀ ਸੈਲੀਬ੍ਰਿਟੀਜ਼ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ ਹੈ।